ਦਾ ਵਾਇਰਲ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਦੀ ਵਾਰਡ ਨੰਬਰ 10, ਜਿੱਥੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀਪਕ ਸ਼ਰਮਾ ਕੈਰੋਂ ਵਾਲੇ, ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਕੱਤਰ, ਰਾਸ਼ਟਰੀ ਸਕੱਤਰ ਅਤੇ ਜੰਮੂ ਕਸ਼ਮੀਰ ਤੋਂ ਵਿਧਾਇਕ ਨਰਿੰਦਰ ਰੈਣਾ ਜੀ ਪਹੁੰਚੇ ਨੇ। ਉਹਨਾਂ ਤੋਂ ਪੁੱਛਦੇ ਹਾਂ ਕਿ ਵਾਰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਦੀਪਕ ਸ਼ਰਮਾ ਨੂੰ ਹੁੰਗਾਰਾ ਮਿਲਿਆ ਜਾ ਰਿਹਾ ਵਾ। ਉਹਨਾਂ ਕੋਲ ਸਾਰੀ ਜਾਣਕਾਰੀ ਲੈਂਦੇ ਹਾਂ। ਰਾਣਾ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦੀਪਕ ਸ਼ਰਮਾ ਜੀ ਦੀ ਵਾਰਡ ਦੇ ਅੱਜ ਵਿੱਚ ਤੁਸੀਂ ਪਹੁੰਚੇ ਜੇ, ਕਿਹੋ ਜਿਹਾ ਤੁਹਾਨੂੰ ਵਾਰਡ ਵਾਸੀਆਂ ਦਾ ਸਮਰਥਨ ਲੱਗਾ?
ਐਸਾ ਹੈ ਕਿ ਜਿਹੜੇ ਹਾਲਾਤ ਮੈਨੂੰ ਤਰਨਤਾਰਨ ਦੇ ਲੱਗੇ ਕਰਦੇ ਨੇ, ਸਾਡੇ ਸਾਰੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਸਮਰਥਕ ਮਿਲੇ ਕਰਦੇ ਨੇ। ਸਵੇਰੇ ਵੀ ਉਹਨਾਂ ਨਾਲ ਮੀਟਿੰਗ ਹੋਈ ਸੀ। ਜਿਸ ਤਰ੍ਹਾਂ ਸਾਡੇ ਕੈਂਡੀਡੇਟਾਂ ਦਾ ਮਾਰਲ ਬੂਸਟ ਹੈ ਔਰ ਜਿਸ ਤਰ੍ਹਾਂ ਉਹਨਾਂ ਨਾਲ ਪਾਰਟੀ ਦੀ ਟੀਮ ਕੰਮ ਕਰੇ ਕਰਦੀ ਹੈ, ਮੈਨੂੰ ਲੱਗੇ ਕਰਦਾ ਹੈ ਕਿ ਬਈ ਇਸ ਵਾਰ ਤਰਨਤਾਰਨ ਜਿਹੜੀ ਨਗਰ ਕੌਂਸਲ ਦੇ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਹੋਏਗਾ। ਔਰ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਇੱਕ ਵਾਰ ਬਦਲਾਵ ਲਿਆ ਕੇ ਦੇਖੋ, ਅਸੀਂ ਤਰਨਤਾਰਨ ਨੂੰ ਇੱਕ ਡਿਵੈਲਪ ਔਰ ਮਾਡਲ ਟਾਊਨ ਬਣਾਵਾਂਗੇ। ਇਹ ਲੋਕਾਂ ਨੂੰ ਵਿਸ਼ਵਾਸ।
ਇਸ ਵਾਰਡ ਤੋਂ ਤੁਹਾਨੂੰ ਅੱਜ ਸਾਰਾ ਵਾਰਡ ਇਕਜੁੱਟ ਹੋਇਆ ਪਿਆ, ਇਸ ਤੋਂ ਤੁਹਾਨੂੰ ਕਿਸ ਤਰ੍ਹਾਂ ਦੇ ਚੋਣ ਨਤੀਜੇ ਲੱਗਦੇ ਜਿਹੜੇ 2 ਤਰੀਕ ਨੂੰ ਚੋਣ ਨਤੀਜੇ?
ਮੈਨੂੰ ਲੱਗਦਾ ਕਿ ਸਾਡਾ ਸਾਥੀ ਬੜੀ ਮਾਰਜਨ ਦੇ ਨਾਲ ਇਹ ਵਾਰਡ ਜਿੱਤੇ। ਨੌਜਵਾਨ ਹੈ, ਸਮਾਰਟ ਹੈ, 10 ਵਾਰਡ ਨੰਬਰ ਜਿਹੜੀ ਹੈ, ਜਿਸ ਤਰ੍ਹਾਂ ਲੋਕਾਂ ਦਾ ਉਹਨਾਂ ਨੂੰ ਸਾਥ ਮਿਲੇ ਕਰਦਾ ਹੈ, ਬੜੀ ਮੈਜੋਰਟੀ ਦੇ ਨਾਲ ਇਹ ਵਾਰਡ।
ਪ੍ਰਧਾਨ ਜੀ, ਲਗਾਤਾਰ ਤੁਸੀਂ ਚੋਣ ਪ੍ਰਚਾਰ ਦੀਪਕ ਸ਼ਰਮਾ ਜੀ ਦੀ ਮੁਹਿੰਮ ਨੂੰ ਵੇਖਦੇ ਆ ਰਹੇ ਜੇ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ? ਦੀਪਕ ਸ਼ਰਮਾ ਜੀ ਜੋ ਕਿਹੜੇ ਮੁੱਦਿਆਂ ਦੇ ਉੱਤੇ ਚੋਣ ਲੜ ਰਹੇ ਆ, ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਮੈਂ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅੱਜ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਸਕੱਤਰ, ਪੰਜਾਬ ਦੇ ਸਹਿ ਪ੍ਰਭਾਰੀ, ਵਿਧਾਇਕ ਜੰਮੂ ਕਸ਼ਮੀਰ ਸਰਦਾਰ ਨਰਿੰਦਰ ਸਿੰਘ ਰੈਣਾ ਜੀ ਅੱਜ ਤਰਨਤਾਰਨ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਪਹੁੰਚੇ ਆ। ਸਵੇਰ ਤੋਂ ਹੀ ਜਿਹੜਾ ਸਮੁੱਚੇ ਉਮੀਦਵਾਰਾਂ ਦੇ ਨਾਲ ਇਹਨਾਂ ਦਾ ਮਿਲਣਾ ਜੁਲਣਾ, ਬੈਠਕਾਂ ਹੋ ਰਹੀਆਂ ਨੇ। ਇਸੇ ਲੜੀ ਦੇ ਤਹਿਤ ਹੁਣ ਅਸੀਂ ਵਾਰਡ ਨੰਬਰ 10 ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਹੋਣਹਾਰ, ਸੂਝਵਾਨ, ਪੜ੍ਹੇ ਲਿਖੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀਪਕ ਸ਼ਰਮਾ, ਜੋ ਕਿ ਕੈਰੋਂ ਵਾਲੀਆਂ ਦੇ ਪਰਿਵਾਰ ਦੇ ਨਾਲ ਜਾਣਿਆ ਜਾਂਦਾ, ਉਹਨਾਂ ਦੇ ਉਚੇਚੇ ਤੌਰ ਤੇ ਦਫ਼ਤਰ ਵਿਖੇ ਪਹੁੰਚੇ ਹਾਂ। ਤੁਹਾਨੂੰ ਪਤਾ ਹੈ ਕਿ 2 ਦਿਨਾਂ ਤੋਂ ਲਗਾਤਾਰ ਜਿੱਦਾਂ ਦਾ 10 ਨੰਬਰ ਵਾਰਡ ਦਾ ਮਾਹੌਲ ਬਣ ਚੁੱਕਾ ਹੈ, ਤੁਹਾਡੇ ਸਾਹਮਣੇ ਹੈ। ਸਮੁੱਚੇ ਹੀ ਸਤਿਕਾਰਯੋਗ ਸਾਰੇ ਸਾਥੀ, ਮੈਂ ਨਾਵਾਂ ਦੀ ਤਫਤੀਸ਼ ਪਵਾਂ ਕਿਤੇ ਕੋਈ ਨਾਂ ਵਿਸਰ ਜੂਗਾ, ਸਮੁੱਚੇ ਸਾਥੀ ਭਾਰਤੀ ਜਨਤਾ ਪਾਰਟੀ ਦੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਦੀਪਕ ਸ਼ਰਮਾ ਜੀ ਦੇ ਨਾਲ ਚਟਾਨ ਵਾਂਗ ਖੜੇ ਨੇ। ਤੇ ਦੂਜੇ ਪਾਸੇ ਉਚੇਚੇ ਤੌਰ ਤੇ ਸਾਡੇ ਕੋਲ ਪਹੁੰਚੇ ਨੇ ਸਰਦਾਰ ਨਰਿੰਦਰ ਸਿੰਘ ਰੈਣਾ ਜੀ, ਕਿਉਂਕਿ ਕੇਂਦਰ ਸਰਕਾਰ ਦੀ ਇੱਕ ਬਾਜ ਵਰਗੀ ਅੱਖ ਹੈ ਕਿ ਤਰਨਤਾਰਨ ਨਗਰ ਕੌਂਸਲ ਦੇ ਵਿੱਚ ਇਹ ਹਰੇਕ ਤਰ੍ਹਾਂ ਦੇ ਜਿਹੜੇ ਸੱਤਾਧਰ ਪਾਰਟੀ ਉਹ ਹਾਲਾਤ ਜਿਹੜੇ ਉਹ ਬੇਕਾਬੂ ਕਰ ਸਕਦੀ ਹੈ, ਪਰ ਕੇਂਦਰ ਨੇ ਪੂਰਾ ਧਿਆਨ ਰੱਖਿਆ ਹੋਇਆ ਕਿ 2 ਤਰੀਕ ਵਾਲੇ ਦਿਨ ਕਿਸੇ ਤਰ੍ਹਾਂ ਦੀ ਵੀ ਕੋਈ ਬਦਮਾਸ਼ੀ, ਕੋਈ ਬੂਥ ਕੈਪਚਰਿੰਗ, ਕਿਸੇ ਵੀ ਤਰ੍ਹਾਂ ਦੇ ਜਿਹੜੇ ਉਹ ਹਾਲਾਤ ਜਿਹੜੇ ਉਹ ਖਰਾਬ ਨਹੀਂ ਹੋਣ ਦਿੱਤੇ ਜਾਣਗੇ। ਲੋਕਤੰਤਰ ਦੀ ਬਹਾਲੀ ਲਈ ਲੋਕਾਂ ਦੁਆਰਾ ਜਿਹੜੇ ਐਮਸੀ ਚੁਣ ਕੇ ਆ ਉਹ ਨਗਰ ਕੌਂਸਲ 'ਚ ਜਿਹੜੇ ਉਹ ਜਾਣਗੇ। ਤੇ 10 ਨੰਬਰ ਵਾਰਡ ਦੇ ਵਿੱਚ ਤੁਹਾਡੇ ਸਾਹਮਣੇ ਆ ਦੀਪਕ ਸ਼ਰਮਾ ਜੀ, ਬੜੀ ਵੱਡੀ ਲੀਡ ਦੇ ਨਾਲ ਭਾਰਤੀ ਜਨਤਾ ਪਾਰਟੀ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਜਿੱਤਦੇ ਨਜ਼ਰ ਆ ਰਹੇ।
ਦੀਪਕ ਸ਼ਰਮਾ ਜੀ, ਡਾਕਟਰ ਨਰਿੰਦਰ ਰੈਣਾ ਜੀ ਤੁਹਾਡੀ ਵਾਰਡ ਚ ਆਏ ਨੇ, ਜ਼ਿਲ੍ਹਾ ਪ੍ਰਧਾਨ ਆਏ, ਵਾਰਡ ਵਾਸੀ ਤੁਹਾਡੇ ਇੱਥੇ ਸਾਰੇ ਆਏ, ਕੀ ਕਹਿਣਾ ਚਾਹੋਗੇ?
ਅੱਜ ਮੈਂ ਨਰਿੰਦਰ ਰੈਣਾ ਜੀ ਦਾ, ਸਾਡੇ ਜਿਹੜੇ ਹੈਗੇ ਨੇ, ਇਹਨਾਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਜਿੱਦਾਂ ਹੀ ਇਹ ਇੱਥੇ ਆਏ ਆ, ਸਾਨੂੰ ਹੋਰ ਜ਼ਿਆਦਾ ਬਲ ਮਿਲਿਆ ਔਰ ਇਹਨਾਂ ਨੇ ਸਾਨੂੰ ਬਹੁਤ ਸਾਰੀਆਂ ਸਟ੍ਰੈਟਜੀਆਂ ਵੀ ਦੱਸੀਆਂ ਕਿ ਚੋਣ ਨੂੰ ਹੋਰ ਆਪਾਂ ਕਿਸ ਤਰ੍ਹਾਂ ਅੱਗੇ ਵੱਡੀ ਲੀਡ ਦੇ ਨਾਲ ਜਿੱਤਣਾ ਹੈ। ਸੋ ਇਹਨਾਂ ਨੇ ਸਾਡਾ ਮਾਰਗਦਰਸ਼ਨ ਕੀਤਾ ਹੈ। ਨਾਲ ਮੇਰੇ ਨਾਲ ਅੱਜ ਜ਼ਿਲ੍ਹਾ ਪ੍ਰਧਾਨ ਜੀ ਵੀ ਬੈਠੇ ਹੋਏ ਨੇ ਔਰ ਸਾਡੇ ਸਟੇਟ ਦੇ ਜਿਹੜੇ ਵੱਡੇ ਲੀਡਰ ਨੇ, ਉਮੇਸ਼ ਸ਼ਾਰਦਾ ਜੀ ਵੀ ਸਾਡੇ ਨਾਲ ਅੱਜ ਇੱਥੇ ਹਾਜ਼ਰ ਨੇ।
ਇਹ ਵਾਰਡ ਵਾਸੀ ਸਾਰੇ ਲਗਾਤਾਰ ਤੁਹਾਡੀ ਚੋਣ ਕੰਪੇਨ ਇਹੋ ਹੀ ਸਾਂਭ ਰਹੇ ਆ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੇਰੇ ਵੀਰ ਹੈ, ਵੱਡੇ ਵੀਰ ਨੇ, ਮੇਰੇ ਛੋਟੇ ਵੀਰ ਲੱਗੇ ਹੋਏ ਨੇ ਵਿੱਚ ਕੋਈ। ਇਹ ਚਟਾਨ ਵਾਂਗੂ ਦਿਨ ਰਾਤ ਇੱਕ ਕਰਕੇ ਮੇਰੇ ਲਈ ਚੋਣ ਪ੍ਰਚਾਰ ਕਰ ਰਹੇ ਨੇ, ਸਟ੍ਰੈਟਜੀ ਬਣਾ ਰਹੇ ਨੇ। ਇਹਨਾਂ ਨੇ ਇਹੋ ਜਿਹੀ ਰਣਨੀਤੀ ਤਿਆਰ ਕਰ ਲਈ ਆ ਕਿ ਇਹਨਾਂ ਨੇ ਕਿਲਾਬੰਦੀ ਕਰ ਲੈਣੀ ਆ। ਤੇ ਮੈਂ ਕਹਿੰਦਾ ਜੀ, ਕੋਈ ਹੁਣ ਇਹਨਾਂ ਨੇ ਕਿਤੇ ਵੀ ਕੋਈ ਕਮੀ ਨਹੀਂ ਛੱਡੀ। ਬਹੁਤ ਹੀ ਦਿਲੋਂ ਇਹ ਲੱਗੇ ਹੋਏ ਨੇ, ਆਪਣੀਆਂ ਦਿਨ ਰਾਤ ਦੀਆਂ ਨੀਂਦਾਂ ਨੂੰ ਇਹਨਾਂ ਨੇ ਛੱਡਿਆ ਹੋਇਆ ਹੈ ਤੇ ਪੂਰੇ ਜੋਸ਼ ਦੇ ਨਾਲ ਇਹ ਆਪਣਾ ਜਿਹੜੇ ਆ ਕੰਮ ਕਰ ਰਹੇ, ਵਰਕਰੀ ਕਰ ਰਹੇ ਨੇ।
ਵਾਰਡ ਵਾਸੀ ਵੀ ਜੁੜੇ ਹੋਏ ਆ, ਉਹਨਾਂ ਤੋਂ ਵਿਊ ਲੈਣੇ ਆ, ਕੀ ਇਹਨਾਂ ਦੀ ਚੋਣ ਮੁਹਿੰਮ ਹੈ, ਵਾਰਡ ਵਾਸੀਆਂ ਤੋਂ ਜਾਣਦੇ। ਹਾਂਜੀ ਸ਼ਿੰਗਾਰੀ ਜੀ, ਕਿਹੋ ਜਿਹਾ ਮਾਹੌਲ ਲੱਗ ਰਿਹਾ ਤੁਹਾਨੂੰ ਲਗਾਤਾਰ?
ਮਾਹੌਲ ਵਧੀਆ, ਵਧੀਆ ਮਾਹੌਲ ਜੀ।
ਤੁਹਾਡੇ ਜੋ ਵਾਰਡ ਵਾਸੀ ਆ, ਉਹ ਕਿਸ ਤਰ੍ਹਾਂ ਦਾ ਸਹਿਯੋਗ ਦੇ ਰਹੇ ਆ?
ਬਹੁਤ ਵਧੀਆ, ਸਾਰੇ ਦੇ ਰਹੇ, ਸਾਰੀ ਗਲੀ ਦੇ ਰਹੀ ਜੀ ਸਹਿਯੋਗ, ਵਧੀਆ।
ਇਹ ਸਨ ਵਾਰਡ ਵਾਸੀ। ਹੁਣ ਦੇਖਦੇ ਹਾਂ ਕਿ 2 ਮਾਰਚ ਨੂੰ ਚੋਣ ਨਤੀਜੇ ਕੀ ਕਹਿੰਦੇ ਆ। ਮੈਂ ਅਭਿਸ਼ੇਕ ਜੋਸ਼ੀ, ਮਹਿਕ ਬੱਬਰਾ ਦੇ ਨਾਲ।